ਮੇਰੇ ਬਾਪੂ ਜੀ ਦੀ ਸੇਵਾ ਜਿਹੜੀ ਸਾਨੂੰ ਮਿਲੀ ਹੈ, ਤੇ ਆਹ ਤੁਸੀਂ ਦੇਖ ਸਕਦੇ ਹੋ ਵੀ ਇਹ ਸਾਰੇ ਜਾਨਵਰ ਆ ਜਿਹੜੇ ਮੇਰੇ ਪਿਤਾ ਜੀ ਦੇ ਰੱਖੇ ਹੋਏ ਸੀ, ਉਹ ਤਾਂ ਸੰਸਾਰ ਦੇ ਵਿੱਚ ਨਹੀਂ ਰਹੇ, ਪਰ ਸਾਨੂੰ ਇਹਨਾਂ ਦੀ ਸੇਵਾ ਲਾ ਗਈ। ਤੇ ਇਹਨਾਂ ਨੂੰ ਸਾਰਿਆਂ ਨੂੰ ਦੁੱਧ ਪਾਈਦਾ। ਮੇਰਾ ਪਾਉਣ ਦਾ ਮਤਲਬ ਵੀਡੀਓ ਕੋਈ ਇਹ ਨਹੀਂ ਸੀਗਾ ਵੀ ਮੈਂ ਦਿਖਾਵਾਂ ਅਸੀਂ ਕੀ ਕਰਦੇ ਹਾਂ, ਪਰ ਮੈਂ ਇਹ ਕਹਿਣਾ ਵੀ ਦਾਨ ਦਿੱਤਿਆਂ ਵਾਧਾ, ਘਟਦਾ ਨਹੀਂ ਹੈਗਾ। ਪਹਿਲਾਂ ਦੇਖੋ ਸੀ ਨਾ ਮੁੱਲ ਦੁੱਧ ਲੈ ਕੇ ਪਾਉਂਦੇ ਹੁੰਦੇ ਸੀ। ਆਹ ਦੇਖ ਸਕਦੇ ਹੋ ਮੇਰਾ ਭਰਾ ਘਰੋਂ ਤੁਰ ਪਿਆ ਤੇ ਪਿੱਛੇ ਪਿੱਛੇ ਇਹਦੇ ਸਾਰੇ ਕੁੱਤੇ ਆ ਜਿਹੜੇ ਆ ਜਾਣੇ ਛੇ ਸੱਤ। ਇੱਕ ਤਾਂ ਫੁੱਲਾਂ ਵਾਲੇ ਦਿਨ ਮਰ ਗਿਆ, ਕੁੱਤਿਆਂ ਦਾ ਯਾਨੀ ਕਿ ਇੰਨਾ ਮੋਹ ਸੀ। ਇੱਕ ਫੁੱਲਾਂ ਵਾਲੇ ਦਿਨ ਮਰ ਗਿਆ ਜਿੱਦੇ ਮੇਰੇ ਪਿਤਾ ਜੀ ਦੇ ਫੁੱਲ ਸੀਗੇ, ਇੱਕ ਉਦੋਂ ਭੋਗ ਤੋਂ ਦੋ ਕੁ ਦਿਨਾਂ ਬਾਅਦ ਮਰ ਗਿਆ। ਬਾਕੀ ਇੱਥੋਂ ਪੰਜ ਸੱਤ ਸੀ ਜਿਹੜੇ ਤੁਰ ਗਏ, ਤੇ ਬਾਕੀ ਆਹ ਪੰਜ ਸੱਤ ਵਿਚਾਰੇ ਬਚੇ ਆ। ਤੇ ਹੁਣ ਤੁਸੀਂ ਦੇਖ ਸਕਦੇ ਹੋ ਵੀ ਇਹ ਦੁੱਧ ਪਾਊਗਾ ਸਾਰਿਆਂ ਨੂੰ, ਦੇਖੀ ਵਾਰੀ ਵਾਰੀ ਪੀ- ਪੀਣਗੇ ਸਾਰੇ। ਪੁੰਨ ਕਰੋ, ਦਾਨ ਕਰੋ, ਇਹੀ ਨਾਲ ਜਾਣਾ ਤੇ ਹੋਰ ਕੁਛ ਨਹੀਂ ਜਾਣਾ। ਇਹਨਾਂ ਨੇ ਮੰਗ ਕੇ ਨਹੀਂ, ਖੋਹ ਕੇ ਨਹੀਂ ਲੈਣਾ। ਜੇ ਤੁਸੀਂ ਪਾ ਦੋਗੇ ਤਾਂ ਖਾ ਲੈਣਗੇ, ਨਹੀਂ ਨਾ ਸਹੀ, ਹਨਾ। ਤੇ ਤੁਸੀਂ ਦੇਖ ਸਕਦੇ ਹੋ ਦਾਨ ਕਰਿਆ ਵਾਧਾ। ਮੈਂ ਕਿਉਂ ਕਹਿਣਾ, ਕਿਉਂਕਿ ਮੇਰੇ ਫਾਦਰ ਸਾਹਿਬ ਸੀਗੇ ਜਿਹੜੇ ਮੁੱਲ ਲੈ ਕੇ ਪਾਉਂਦੇ ਸੀ ਦੁੱਧ ਕੁੱਤਿਆਂ ਨੂੰ, ਸਾਰਿਆਂ ਨੂੰ, ਦਰਵੇਸ਼ਾਂ ਨੂੰ, ਡਬਲ ਰੋਟੀਆਂ ਜਾਂ ਬਿਸਕੁਟ, ਤੇ ਇਹ ਚੀਜ਼ ਮੁੱਲ ਲੈ ਕੇ ਪਾਉਂਦੇ ਸੀ। ਤੇ ਗੁਰੂ ਮਹਾਰਾਜ ਨੇ ਇਹੋ ਜਿਹੀ ਕਿਰਪਾ ਕਰੀ ਤੇ ਅਸੀਂ ਪਸ਼ੂ ਰੱਖ ਲਏ। ਹੌਲੀ ਹੌਲੀ ਇੱਕ, ਦੋ, ਚਾਰ, ਪੰਜ, ਛੇ, ਸੱਤ ਪਸ਼ੂ ਹੋ ਗਏ ਗੁਰੂ ਮਹਾਰਾਜ ਦੀ ਕਿਰਪਾ ਨਾਲ। ਤੇ ਇਹਨਾਂ ਦੀ ਬਦੌਲਤ ਹੀ ਜੇ ਦਰਵੇਸ਼ਾਂ ਨੂੰ ਮੇਰੇ ਪਿਤਾ ਜੀ ਪਾਉਂਦੇ ਸੀ, ਸੇਵਾ ਕਰਦੇ ਸੀ, ਤਾਂ ਸਾਨੂੰ ਉਹ ਮਿਲੇ। ਕਿਉਂਕਿ ਇਹ ਵੀ ਰੱਬ ਅੱਗੇ ਅਰਦਾਸ ਕਰਦੇ ਵੀ ਕਿਉਂ ਨਾ ਇਹਨਾਂ ਦੇ ਘਰੇ ਆਪਦੇ ਦੁੱਧ ਹੋਵੇ ਤਾਂ ਸਾਨੂੰ ਹੋਰ ਵੱਧ ਮਿਲੇ। ਤੇ ਇਸ ਕਰਕੇ ਆਪਾਂ ਇਹ ਕਹਿਣੇ ਆ ਵੀ ਬਾਈ ਸੇਵਾ ਕਰੋ, ਦਾਨ ਪੁੰਨ ਕਰੋ। ਪਾਪ ਤੇ ਪੁੰਨ, ਪਾਪ ਕੇਰਾਂ ਜ਼ਰੂਰ ਫਲਦਾ, ਪਰ ਉਹਦਾ ਨਤੀਜਾ ਇੱਕ ਨਾ ਇੱਕ ਦਿਨ ਮਿਲਦਾ। ਪੁੰਨ ਕਰੋਗੇ ਤਾਂ ਨਤੀਜਾ ਮਿਲੂ, ਸਹਿਜ ਪੱਕੇ ਸੋ ਮੀਠਾ ਹੈ, ਹੌਲੀ ਹੌਲੀ ਪਰ ਮਿਲੂ ਪੀੜ੍ਹੀਆਂ ਤੱਕ। ਯਾਦ ਰੱਖੋਗੇ ਇਹ ਗੱਲ। ਮੇਰੇ ਫਾਦਰ ਸਾਹਿਬ ਸਾਨੂੰ ਕਹਿ ਵੀ ਦਿੰਦੇ, ਮੈਂ ਟੋਕਦਾ ਸੀ, ਇਹ ਮੇਰਾ ਭਰਾ ਦਾ ਦੁੱਧ ਪਾਉਂਦਾ, ਮੈਂ ਵੀ ਆਪਦੇ ਆਪ ਨੂੰ ਵੱਡਾ ਕਹੀ ਜਾਵਾਂ, ਮੈਂ ਟੋਕ ਦਿੰਦਾ, ਕਿਉਂਕਿ ਮੈਨੂੰ ਐਂ ਟੋਕ ਦਿੰਦਾ ਵੀ ਯਾਰ ਇੱਥੇ ਜਿਹੜੇ ਇਹ ਸੜਕ ਤੇ ਜਾਂ ਕਿਸੇ ਜਵਾਕ ਨੂੰ ਜਾਂ ਹੋਰ ਭੌਂਕਦੇ ਆ ਹਰੇਕ ਨੂੰ ਇਹ, ਪਰ ਇਹਨਾਂ ਦਾ ਕਰਮ ਆ ਬਈ, ਇਹਨਾਂ ਦਾ ਉਹ ਕੰਮ ਆ, ਉਹ ਕਰਨਾ, ਪਰ ਵੱਢਿਆ ਕਿਸੇ ਨੂੰ ਨਹੀਂ ਇਹਨਾਂ ਨੇ। ਮੈਨੂੰ ਥੋੜ੍ਹਾ ਜਿਹਾ ਐਂ ਓਪਰਾ ਲੱਗਦਾ ਜਦੋਂ ਕੋਈ ਇਹਨਾਂ ਦੇ ਰੋੜਾ ਮਾਰਦਾ ਨਾ, ਫਿਰ ਮੈਨੂੰ ਐਂ ਲੱਗਦਾ ਵੀ ਯਾਰ ਇਹ ਤਾਂ ਚੰਗਾ ਇਹਨਾਂ ਨੂੰ ਪਾ ਹੀ ਨਾ ਕਰੋ, ਵੀ ਆਪੇ ਵਿਚਾਰੇ ਤੁਰ ਜਾਣਗੇ। ਤੇ ਪਰ ਮੇਰਾ ਭਰਾ ਜਿਹੜਾ ਉਹ ਪਾਉਂਦਾ, ਉਹ ਕਹਿੰਦਾ ਮੈਂ ਨਹੀਂ ਹਟਦਾ, ਵੀ ਮੈਂ ਡਿਊਟੀ ਨਿਭਾਊਂ, ਵੀ ਇਹ ਕੁੱਤੇ ਵਿਚਾਰੇ ਕੀ ਕਹਿਣਗੇ ਵੀ ਉਹ ਕਾਹਦਾ ਤੁਰ ਗਿਆ ਯਾਰ, ਇਹਨਾਂ ਨੇ ਤਾਂ ਸਾਨੂੰ ਊਂ ਹੀ ਕਰਤਾ, ਵੀ ਇਹਨਾਂ ਭਾਦੀ ਨਹੀਂ ਮਰਿਆ ਕੋਈ, ਸਾਡੀ ਭਾਦੀ ਮਰ ਗਿਆ, ਹਨਾ। ਉਹ ਚੀਜ਼ ਕਰਕੇ ਵੀ ਵੀਰ ਬਣ ਕੇ ਨਾ ਦਾਨ ਪੁੰਨ ਕਰੋ ਜਿੰਨਾ ਕਰ ਸਕਦੇ। ਇਹਨਾਂ ਨੇ ਕਿਸੇ ਤੋਂ ਖੋਹਣਾ ਨਹੀਂ ਬਾਈ, ਮੰਗਣਾ ਨਹੀਂ ਹੈਗਾ, ਤੁਹਾਡੇ ਧੱਕੇ ਨਾਲ ਨਹੀਂ ਉਹ ਕਰਨਾ। ਜੇ ਪਾ ਦੋਗੇ ਤਾਂ ਖਾ ਲੈਣਗੇ, ਨਹੀਂ ਨਾ ਸਹੀ। ਤੇ ਬਾਬੇ ਦੀ ਫੁੱਲ ਕਿਰਪਾ ਬਾਈ, ਫੁੱਲ ਕਿਰਪਾ ਦੇ ਵਿੱਚ ਆ, ਗੁਰੂ ਮਹਾਰਾਜ ਦੀ ਕਿਰਪਾ ਨਾਲ ਰੰਗ ਭਾਗ ਲੱਗੇ ਪਏ ਆ, ਜਦੋਂ ਦੇ ਸੇਵਾ ਕਰਦੇ ਜਾਨਵਰਾਂ ਦੀ, ਠੀਕ ਆ। ਤੇ ਕਹਿਣ ਨੂੰ ਕੋਈ ਕੁਛ ਕਹੀ ਜਾਵੇ, ਬਹੁਤ ਗੱਲਾਂ ਹੁੰਦੀਆਂ। ਤੇ ਸਾ- ਮੇਰੇ ਪਿੰਡ ਵੀ ਪਤਾ ਕਰ ਸਕਦੇ ਹੋ Raisar ਦੇ ਵਿੱਚ। ਤੇ ਮੇਰਾ ਬਾਪੂ ਤਾਂ ਇਹੋ ਜਿਹਾ ਸੀ, ਲੋਕਾਂ ਦੇ ਘਰਾਂ 'ਚੋਂ ਨਾ ਜੇ ਕਿਸੇ ਦੇ ਭੋਗ ਹੁੰਦਾ ਜਾਂ ਕੋਈ ਹੋਰ ਸਹਿਜ ਪਾਠ, ਅਖੰਡ ਪਾਠ, ਅਗਲੇ ਦੇ ਘਰੇ ਝੋਲਾ ਲੈ ਕੇ ਰੋਟੀਆਂ ਵੀ ਲਿਆਉਂਦਾ ਸੀ। ਅਸੀਂ ਉਹਨੂੰ ਟੋਕ ਦਿੰਦੇ ਵੀ ਤੂੰ ਡੈਡੀ ਇਹ ਕੀ ਕਰਦਾ, ਵੀ ਆਪਣੇ ਘਰੇ ਜਦੋਂ ਪਕਾਉਣੇ ਆਪਾਂ, ਉਹ ਕਹਿੰਦਾ ਕੋਈ ਨਾ ਜਿੰਨੀਆਂ ਵੱਧ ਹੋਣਗੀਆਂ ਹੋਰ ਆ ਜਾਣਗੇ, ਉਹਨਾਂ ਨੂੰ ਪਾ ਦਾਂਗੇ। ਇਹੋ ਜਿਹਾ ਸੀ ਮੇਰਾ ਬਾਪੂ। ਤੇ ਬਾਕੀ ਕਿਹਾ ਉਸਨੇ ਮਾਫ। ਸਤਿ ਸ੍ਰੀ ਅਕਾਲ ਜੀ ਸਾਰਿਆਂ।